ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਕਿਤੇ ਵੀ ਤੁਸੀਂ ਖਰੀਦਦਾਰੀ ਕਰਦੇ ਜਾਂ ਆਪਣੀ ਨਰਖ ਪਰਖ ਤਸੱਲੀ ਕਰਕੇ ਖਰੀਦਿਆ ਕਰੋ, ਕਿਤੇ ਵੀ ਵੀਡੀਓ ਤੋਂ ਖਰੀਦਦਾਰੀ ਕਰਦੇ ਜੀ। ਅੱਜ ਪਹੁੰਚ ਚੁੱਕੇ ਹਾਂ ਪਿੰਡ ਚੱਕ ਬਾਂਬਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ। ਬਾਈ ਜਰਨੈਲ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਇੱਕ ਮੈਂ ਲੈ ਕੇ ਆਇਆ ਚੰਗੇ ਰਿਕਾਰਡ ਮਿਲਕ ਵਾਲੀ ਦੱਸ ਰਹੇ ਨੇ, ਡਿਟੇਲ ਲੈ ਕੇ ਦੇਣੇ ਸਾਰੀ ਐਂਡ ਤੱਕ ਭੈਣ ਭਰਾ ਜੋ ਵੀ ਵੀਡੀਓ ਨੂੰ ਵੇਖਦੇ ਜੁੜੇ ਰਹੋ ਤੇ ਵਧੇਰੇ ਜਾਣਕਾਰੀ ਆਓ ਕਰੀਏ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ, ਹੋਰ ਸੁਣਾਓ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂ, ਚੜ੍ਹਦੀ ਕਲਾ ਜੀ। ਖਾਲਸਾ ਜੀ।
ਫਤਿਹ ਜੀ। ਤੇ ਨਾਮ ਜੀ?
ਜਰਨੈਲ ਸਿੰਘ, ਚੱਕ ਬਾਂਬਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਭਿੱਖੀਵਿੰਡ।
ਪਿੰਡ, ਜ਼ਿਲ੍ਹਾ ਤੇ ਤਹਿਸੀਲ ਜੀ? ਹਾਂਜੀ, ਠੀਕ ਆ। ਭਿੱਖੀਵਿੰਡ ਆ ਗਈ ਤੁਹਾਨੂੰ, ਚੱਕ ਬਾਂਬੇ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਮੋਬਾਈਲ ਨੰਬਰ?
ਚੁਰਾਨਵੇਂ ਛੇ ਸੌ ਬਵੰਜਾ ਪੰਝੱਤਰ ਅੱਠ ਅਠਾਈ ਜੀ।
ਹਾਂ, ਠੀਕ ਆ ਜੀ। ਤੇ ਕਿੰਨਵਾਂ ਸੂਆ ਦਈਏ ਮੈਂ ਦੀ ਡਿਟੇਲ?
ਇਹ ਤੀਜੇ ਸੂਏ ਸੂਣਾ ਮੱਝ ਨੂੰ ਹੋਣੇ।
ਅੱਛਾ, ਤੀਜੇ ਸੂਏ ਸੂਣਾ।
ਹਾਂਜੀ।
ਕਿੰਨਾ ਕੁ ਦੁੱਧ ਚੋਇਆ ਏ ਇਹਦਾ?
ਇਹਦਾ ਪੰਦਰਾਂ ਪਲੱਸ ਦੁੱਧ ਇੱਥੋਂ ਤੱਕ ਆਵਾਜ਼ ਗਈ।
ਠੀਕ ਆ, ਪੰਦਰਾਂ ਪਲੱਸ ਦੁੱਧ ਚੋਇਆ ਨਾ।
ਹਾਂਜੀ ਤੇ ਹਾਂਜੀ,
ਤੇ ਐਰਕੀ ਤੀਜੇ ਸੂਣਾ, ਐਰਕੀ ਵੱਧ ਇੱਕ ਉਮੀਦ ਕਰਦੇ ਤੇ ਜਾਂ ਕਿਸ ਤਰ੍ਹਾਂ ਸਾਂਭੀ ਆ?
ਵੱਧ ਹੀ ਇਸ ਹਿਸਾਬ ਨਾਲ, ਜੇ ਹਿਸਾਬ ਨਾਲ ਤਾਂ ਮੈਂ ਰਾਸ਼ਨ ਚ ਆ ਰਿਹਾ, ਖੁਰਾਕ ਚ ਆ ਰਿਹਾ, ਰਾਸ਼ਨ ਦੀਆਂ ਬੋਰੀਆਂ ਚ ਆ ਰਹੀਆਂ ਨੇ ਦੋ ਤਿੰਨ, ਵਿਟਾਮਿਨ ਵੀ ਦਿੱਤਾ।
ਹਾਂ, ਅੱਛਾ ਅੱਛਾ ਜੀ।
ਇਸ ਹਿਸਾਬ ਨਾਲ ਤੈਨੂੰ ਐਤਕੀ ਦੁੱਧ ਸੋਲਾਂ ਸਤਾਰਾਂ ਕੱਢਣਾ ਚਾਹੀਦਾ।
ਅਬ ਕਿੰਨਾ ਸਮਾਂ ਰਹਿ ਗਿਆ ਸੂਣ ਵਿੱਚ ਭਲਾ?
ਦੋ ਸੂਣ ਦੇ ਇਹਦੇ ਹਫ਼ਤੇ ਦੇ ਵਿੱਚ ਵਿੱਚ ਹੀ ਜਾਣੀ ਤਕਰੀਬਨ ਪੂਰੇ।
ਪੂੜੇ ਬਾਕੀ ਪੂੜੇ ਪੜੇ ਨਹੀਂ ਕੋਈ ਫੀਸਿਆ ਨਾ।
ਹਾਂ, ਉਹਦਾ ਦਿਨ ਪੂਰੇ ਹੋ ਗਏ ਨੇ, ਦਿਨ ਉੱਤੇ ਲੈ ਜਾਣੇ ਨੇ।
ਲਓ ਜੀ। ਅੱਛਾ, ਦਿਨ ਲੈ ਜਾਣੇ ਉੱਤੇ, ਕਿਉਂਕਿ ਵੱਡੀ ਆ, ਖੁਰਾਕ ਚੜੀ ਆ ਨਾ, ਤੇ ਖੁਰਾਕ ਦੇ ਨਾਲ ਸੋਹਣੀ ਆ ਮੈਂ ਬਣੀ ਆ।
ਹਾਂ, ਦਿਨ ਲੈ ਜਾਣੇ ਵੀ ਇਹ ਮੱਝ ਵੱਡੀ ਆ ਤੇ
ਪੂੜੇ ਪੜੇ ਨਹੀਂ ਅਜੇ ਫਿਸੇ, ਫਿਸਣਗੇ ਤੇ ਸੂਗ ਕਰਮਾਂ ਵਾਲੀ।
ਫਿਰ ਬਾਕੀ ਪੱਠਾ ਤੱਥਾ ਤਾਂ ਡੰਗਰਾਂ ਦੇ ਨਾਲ ਦਾ ਹੀ ਪੈਂਦਾ ਹੈ, ਕੋਈ ਸਪੈਸ਼ਲ ਕਿਹੜਾ ਵੱਖਰਾ ਪਾਉਣੇ ਇਹਨਾਂ ਨੂੰ।
ਹਾਂ,
ਤੇ ਭਗਵਾਨ ਦੇ ਜਿਹੜਾ ਇਹਨਾਂ ਦਾ ਪਤਾ ਕਰਨਾ ਹੀ ਪੈਂਦਾ ਜੋ ਕੋਈ ਡੰਗਰ ਵੇਚਣਾ।
ਨਹੀਂ ਕਰਨਾ ਹੀ ਪੈਂਦਾ। ਖੁੱਲ ਕੇ ਤੋਰਾ ਤਰਾ ਕਰਾਈਏ ਚੈੱਕ।
ਲਓ ਜੀ।
ਲਓ ਜੀ ਸੱਜਣੋ, ਤੀਜਾ ਸੂਆ ਮੈਂ ਦੱਸ ਰਿਹਾ ਤੇ ਸੋਲਾਂ ਸਤਾਰਾਂ ਪਲੱਸ ਦੁੱਧ ਭਰੂਗੀ। ਜਿਹੜੇ ਕਹਿੰਦੇ ਯਾਰ ਕਿ ਸਾਂਭੀ ਸੁੰਭੀ ਮੈਂ ਚੰਗੀ ਆ। ਲਓ ਜੀ, ਲਓ ਜੀ। ਥਣ ਲੇਵੇ ਦੀ ਬਣਤਰ ਬਿਲਕੁਲ ਸਾਫ ਸੁਥਰੀ ਹੈ, ਇੱਕੋ ਜਿਹਾ ਥਣ ਲੇਵਾ ਪੱਧਰ ਆ। ਐਨੂੰ ਤੋਰ ਦਿਓ ਜੀ ਐਨੂੰ। ਲਓ ਜੀ, ਡੰਗਰਾਂ ਨੂੰ ਜਾਂਦੀ ਭੱਜ ਭੱਜ ਕੇ ਕਰਮਾਂ ਵਾਲੀ। ਲਓ ਜੀ, ਲਓ ਜੀ, ਓਕੇ ਰਿਪੋਰਟਾਂ ਸਾਰਾ। ਸਿੰਗ ਜ਼ਰੂਰ ਖੁੱਲਾ ਹੈ, ਬਾਕੀ ਮੈਂ ਚੰਗੀ ਬਾਂਦੀ ਤਾਂਦੀ, ਵਜਨ ਲੋਡ ਦੀ ਫੁੱਲ ਆ। ਕੱਦ ਵੀ ਬਿਲਕੁਲ ਵੱਡਾ ਹੈ, ਕੋਈ ਛੋਟਾ ਨਹੀਂ ਆ, ਦੇਖ ਸਕਦੇ ਜੀ।
ਸਿੰਗ ਵੀ ਹੁੰਦਾ ਵੀ ਤੇ ਫਿਰ ਡੇਢ ਦੇ ਲਾਗੇ ਮੱਝਾਂ ਆਪਣੀਆਂ ਇਹੋ ਜਿਹੀ ਜਿਹੜਾ ਹਾਥੀ ਹਾਥੀ ਜਿਹੜੀ ਮੱਝ ਆ।
ਹਾਂ, ਤੇ ਮੈਂ ਤਾਂ ਬਾਕੀ ਸਾਰੀ, ਹਾਂ, ਤੇ ਮਿਲਕ ਮੈਨ ਵੀ ਵੇਖ ਸਕਦੇ ਜੀ ਕਿੰਨੀ ਸੋਹਣੀ ਮੋਟੀ ਨਾਰ ਨੂੰ, ਥਣ ਥੁਣ ਬੜੇ ਪੱਧਰ ਆ।
ਹਟ।
ਨਾੜਾਂ ਨੂੜਾਂ ਚੰਗੀਆਂ ਵਿਖਾਉਂਦੀ ਆ, ਬਿਜਲੀ ਘਰ ਦੇ ਬਣਾਈ ਬੈਠੀ ਬਹਾਨੇ ਤੇ ਦੇਖ ਸਕਦੇ ਜੀ, ਵੇਖੋ ਮੋਟੀ ਮੋਟੀ ਨਾੜ ਆ।
ਹਾਂ।
ਵਾਹ ਜੀ ਵਾਹ।
ਵੇਖੋ ਆਹ ਮੋਟੀ ਨਾੜ ਵਾ, ਥਣ ਬਰਾਬਰ ਆ, ਕਿੱਡੀ ਆ ਨਾੜ ਆ।
ਹਾਂ, ਵਾਹ ਜੀ ਵਾਹ। ਲਓ ਜੀ, ਮਿਲਕ ਮੈਂ ਚੰਗੀ ਨਹੀਂ, ਮੈਂ ਚੰਗੀ ਆ, ਵਜਨ ਪੂਰਾ ਮੈਂ ਦਾ।
ਹਾਥੀਆਂ ਹਾਥੀਆਂ ਜਿੱਡੇ ਪੈਰ ਮੱਝ ਦੇ।
ਤੇ ਬਾਕੀ ਰਹਿ ਗਈ ਮੁੱਲ ਦੀ ਗੱਲ, ਕਿੰਨੇ ਕੁ ਦੀ ਦੇ ਦਈਏ ਆਪਾਂ, ਕਿੰਨਾ ਕਰਦੇ ਆ?
ਮੱਝ ਤੇ ਜੇ ਉਦਾਂ ਹੈਗੀ ਸੀ ਆਪਣੀ ਸਿੰਗਾਂ ਵਾਲਾ, ਚਲੋ ਚਲੋ ਤੁਸੀਂ ਗਿਣਦੇ ਜੇ ਡੇਢ ਲੱਖ ਤੋਂ ਵੀ ਤਾਂ ਸੀ ਮੱਝ।
ਹਾਂ ਹਾਂ,
ਚਲੋ ਆਪਾਂ ਜਾਇਜ਼ ਜਿਹਾ ਕਰਕੇ ਨਾ ਇੱਕ ਪੈਂਤੀ ਕਰ ਲੈਂਦੇ ਹਾਂ।
ਹਾਂਜੀ, ਇੱਕ ਪੈਂਤੀ। ਮਾਨ ਤਾਨ ਕਿੰਨਾ ਕਰ ਦਈਏ?
ਤੁਸੀਂ ਦੱਸ ਦਿਓ ਕਿੰਨਾ ਕਰ,
ਨਹੀਂ, ਤੁਸੀਂ ਇਹ ਤੁਹਾਡੀ ਚੀਜ਼ ਤੁਸੀਂ ਦੱਸੋ।
ਇੱਕ ਤੀਹ ਕਰ ਲਓ।
ਇੱਕ ਨਹੀਂ, ਹੋਰ ਕਰ ਦਈਏ, ਇੱਕ ਪੱਚੀ ਕਰ ਦਈਏ।
ਚਲੋ ਜੀ ਫਿਰ ਇੱਕ ਪੱਚੀ ਹਜ਼ਾਰ।
ਹੈਂ, ਠੀਕ ਹੈ ਜੀ।
ਚਲੋ ਤੁਸੀਂ ਆਂਦੇ ਤੁਹਾਡੇ ਦੇ ਹੁਣ, ਚਲੋ ਪਹਿਲੀ ਵਾਰ ਆਪਾਂ ਬਣਾਉਣ ਲੱਗੇ ਹਾਂ।
ਇੱਕ ਹਾਂਜੀ ਠੀਕ ਠੀਕ ਹੈ ਜੀ। ਇੱਕ ਲੱਖ ਪੱਚੀ ਹਜ਼ਾਰ ਦੀ ਸੱਜਣੋਂ ਮਿਲ ਜੂਗੀ। ਦੁੱਧ ਮੈਂ ਚੰਗਾ ਭਰਦੀ ਰਹੀ ਆ।
ਪਰ
ਠੀਕ ਹੈ ਜੀ। ਬਾਕੀ ਬਿੰਦੀਆਂ ਵਾਲਾ ਚੱਡਾ ਜੀ ਦੇਖ ਸਕਦੇ ਜੀ, ਬਿੰਦੀਆਂ ਚਮਕਦੀਆਂ ਨਹੀਂ, ਥਣ ਲੇਵਾ ਇੱਕੋ ਜਿਹਾ ਪੱਧਰ ਜੀ। ਤੇ ਸਾਡਾ ਵਾਲਿਆ ਵੱਡੀ ਆ, ਤੇ ਤਸੱਲੀ ਕਰਕੇ ਲੈ ਕੇ ਜਾਇਓ।
ਮੱਝ ਡਬਲ ਮੱਝ ਹੀ ਉਹਦਾ ਖੁਰਾਕ ਖਰੂਕ ਦੇ ਹਿਸਾਬ ਨਾਲ ਚੱਲ ਰਹੀ, ਦੁੱਧ ਤੇ ਕੱਢੂ ਐਤਕੀ ਮੱਝ।
ਠੀਕ ਆ ਜੀ।
ਵੱਡੀਆਂ ਮੱਝਾਂ ਨਾਲ ਕੱਢਿਆ ਦੁੱਧ, ਫਿਰ ਛੋਟੀਆਂ ਕੀ ਕੱਢਣਾ।
ਆਹੋ ਜੀ, ਮੈਂ ਵਜਨ ਵਾਲੀ ਨਹੀਂ ਕੱਢਣਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।